ਆਫਿਸ ਕਹਿੰਦੇ ਕਿ ਡੀਸੀ ਸ਼ਹਿਰ ਦੀ ਮਾਂ ਹੁੰਦਾ ਹੈ, ਡੀਸੀ ਇਹ ਕਿਹਾ ਜਾਂਦਾ ਵਾ। ਅੱਜ ਅਸੀਂ ਇੱਥੇ ਪਹੁੰਚੇ ਹਾਂ ਖੰਨੇ ਦੇ ਇੱਕ ਐਸੇ ਨੌਜਵਾਨ, ਖੰਨੇ ਦਾ ਨਹੀਂ ਮੈਂ ਕਹੂੰਗਾ ਉਹਨੂੰ, ਮੈਂ ਖੰਨੇ ਦਾ ਨਹੀਂ ਕਹੂੰਗਾ, ਮੈਂ ਉਹਨੂੰ ਮੇਰੇ ਪੰਜਾਬ ਦਾ ਨੌਜਵਾਨ ਕਹੂੰਗਾ, ਮੇਰੇ ਪੰਜਾਬ ਦਾ, ਜਿਹਦਾ ਨਾਮ ਹੈ ਤਰੁਣ ਸ਼ਰਮਾ, ਜਿਹੜਾ ਪਹਿਚਾਣ ਦਾ ਮੁਹਤਾਜ ਨਹੀਂ ਹੈ, ਜਿਹੜਾ ਕਸੂਰ ਸਿਰਫ ਇੰਨਾ ਵਾ ਕਿ ਉਹਨੇ ਗਰੀਬ ਘਰ 'ਚ ਜਨਮ ਲਿੱਤਾ, ਜਿਹਦਾ ਕਸੂਰ ਇਹ ਹੈ ਕਿ ਉਹ ਖੰਨਾ ਦੀ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਰੇਹੜੀ ਲਾਉਂਦਾ ਵੈ। ਉਹਦੇ ਪਿਓ ਦਾ ਸੁਪਨਾ ਸੀ ਮੇਰਾ ਪੁੱਤਰ ਪੂਰੇ ਦੇਸ਼ 'ਚ ਮੇਰਾ ਨਾਮ ਰੋਸ਼ਨ ਕਰੇ। ਉਹਦੇ ਪੁੱਤਰ ਨੇ ਤਾਂ ਸੁਪਨਾ ਪੂਰਾ ਕਰਕੇ ਦਿਖਾਇਆ ਔਰ ਹੁਣ ਤੱਕ ਦਿਖਾਉਂਦਾ ਪਿਆ ਵੈ। ਸ਼ਾਇਦ ਹੀ ਕੋਈ ਕੰਟਰੀ ਹੋਵੇ ਜਿੱਥੇ ਤਰੁਣ ਨੇ ਜਾ ਕੇ ਨੈਸ਼ਨਲ ਜਾਂ ਇੰਟਰਨੈਸ਼ਨਲ ਗੋਲਡ ਮੈਡਲ ਨਾ ਹਾਸਲ ਕੀਤਾ ਹੋਵੇ। ਇੱਕ ਨਹੀਂ, ਦੋ ਨਹੀਂ, 18 ਨੈਸ਼ਨਲ ਔਰ ਇੰਟਰਨੈਸ਼ਨਲ ਪੈਰਾ ਕਰਾਟੇ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ ਤਰੁਣ ਸ਼ਰਮਾ ਖੰਨੇ ਦੀ ਸਬਜ਼ੀ ਮੰਡੀ 'ਚ ਰੇਹੜੀ ਲਾਉਣ ਤੇ ਮਜਬੂਰ। ਮੈਂ ਹੈਰਾਨ ਹੁੰਨਾ ਵਾ ਕਿ ਸਰਕਾਰਾਂ ਕਈ ਆਈਆਂ ਕਈ ਗਈਆਂ, ਸਭ ਨੇ ਤਰੁਣ ਸ਼ਰਮੇ ਨੂੰ ਜਾ ਕੇ ਲੋਲੀਪੌਪ ਦਿੱਤਾ ਕਿ ਅਸੀਂ ਖੜੇ ਹਾਂ, ਤੇਰਾ ਬਣਦਾ ਹੱਕ ਦੇਵਾਂਗੇ, ਨੌਕਰੀ ਦੇਵਾਂਗੇ, ਲੇਕਿਨ ਕਿਸੇ ਨੇ ਉਹਨੂੰ ਪੁੱਛਿਆ ਤੱਕ ਨਹੀਂ ਸਿਵਾਏ ਫੋਟੋ ਸੈਸ਼ਨ ਕਰਵਾਉਣ ਦੇ, ਫੋਟੋਆਂ ਕਰਵਾਉਣ ਦੇ। ਮੈਂ ਉਸ ਮਾਂ ਦੇ ਪੁੱਤ ਨੂੰ ਜਿਹਦਾ ਨਾਮ ਕਰਨ ਔਜਲਾ ਹੈ, ਉਸ ਪੰਜਾਬ ਦੇ ਲਾਲ ਨੂੰ, ਧੰਨ ਹੈ ਉਹ ਮਾਂ ਜਿਹਨੇ ਕਰਨ ਔਜਲਾ ਵਰਗਾ ਪੁੱਤ ਜੰਮਿਆ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ 10 ਰੁਪਈਏ ਨਹੀਂ ਦਿੰਦਾ, ਉਹਨੇ 9 ਲੱਖ ਰੁਪਏ ਦਾ ਇਸ ਤਰੁਣ ਸ਼ਰਮੇ ਦਾ ਕਰਜ਼ਾ ਉਤਾਰਿਆ। ਇਹ ਕੰਮ ਜਿਹੜਾ ਕਰਨ ਔਜਲੇ ਨੇ ਕੀਤਾ, ਇਹ ਕੰਮ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਦੇ ਨੁਮਾਇੰਦਿਆਂ ਨੂੰ ਕਰਨਾ ਚਾਹੀਦਾ ਸੀਗਾ। ਸੰਸਦ ਦੇ ਵਿੱਚ ਅਸੀਂ ਆਵਾਜ਼ ਚੱਕਦੇ ਹਾਂ ਕਿ ਅਰਸ਼ਦੀਪ ਸਿੰਘ ਪੰਜਾਬੀ, ਉਹਨੇ 17 ਵਿਕਟਾਂ ਲਿੱਤੀਆਂ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹਰਮਨ ਕੌਰ ਬਾਰੇ ਜ਼ਿਕਰ ਕਰਦੇ ਹਾਂ ਕਿ ਉਹਨੇ ਇੰਡੀਅਨ ਕ੍ਰਿਕਟ ਦੀ ਕਪਤਾਨ, ਉਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਅਸੀਂ ਹੋਰ ਵੀ ਪੰਜਾਬ ਦੇ ਖਿਡਾਰੀਆਂ ਦਾ ਨਾਮ ਲੈਂਦੇ ਹਾਂ ਕਿ ਨਾਮ ਰੋਸ਼ਨ ਕੀਤਾ, ਬਿਲਕੁਲ ਕੀਤਾ, ਔਰ ਸਾਨੂੰ ਹਰ ਪੰਜਾਬੀ ਨੂੰ ਫਕਰ ਉਹਨਾਂ ਤੇ ਕਿ ਉਹਨਾਂ ਨੇ ਨਾਮ ਰੋਸ਼ਨ ਕੀਤਾ। ਲੇਕਿਨ ਮੈਂ ਸਰਕਾਰਾਂ ਨੂੰ ਪੁੱਛਦਾ ਵਾਂ ਕਿ ਤੁਸੀਂ ਸੰਸਦ ਦੇ ਵਿੱਚ ਜਾ ਕੇ ਉਹਨਾਂ ਦੇ ਨਾਮ ਉੱਤੇ ਪੰਜਾਬੀ ਪੰਜਾਬੀ ਮਾਣ ਕਰਦੇ ਹੋ, ਕਾਹਦਾ ਮਾਣ ਕਰਦੇ ਹੋ? ਤੁਸੀਂ ਕੀ ਕੀਤਾ ਉਹਨਾਂ ਲਈ? ਤੁਸੀਂ ਕੀ ਕੀਤਾ? ਉਹਨਾਂ ਨੇ ਜਿਹੜੀ ਮਿਹਨਤ ਕੀਤੀ ਉਹਨਾਂ ਖਿਡਾਰੀਆਂ ਨੇ ਖੁਦ ਕੀਤੀ, ਪੈਸਾ ਲਾਇਆ, ਬਾਹਰ ਗਏ, ਧੱਕੇ ਖਾਦੇ ਖੁਦ। ਕਿੱਥੇ ਆਪਾਂ ਕਿੱਥੇ ਸੀਗੇ? ਆਪਾਂ ਕਿੱਥੇ ਸੀ? ਤਰੁਣ ਵਰਗੇ ਲੱਖਾਂ ਨੌਜਵਾਨ ਅੱਜ ਪੰਜਾਬ ਦੇ ਵਿੱਚ ਰੁਲਦੇ ਪਏ ਆ, ਧੱਕੇ ਖਾਂਦੇ ਪਏ ਆ। ਕਦੀ ਪੰਜਾਬ ਸਰਕਾਰਾਂ ਨੇ ਇਹੋ ਜਿਹੇ ਨੌਜਵਾਨਾਂ ਨੂੰ ਪੁੱਛਿਆ? ਚਲੋ ਜਿਨ੍ਹਾਂ ਨੂੰ ਨਹੀਂ ਜਾਣਦੇ ਜਾਂ ਜਿਨ੍ਹਾਂ ਦੇ ਅਸੀਂ ਸਰਟੀਫਿਕੇਟ ਨਹੀਂ ਦੇਖੇ ਜਾਂ ਗੇਮ ਨਹੀਂ ਦੇਖੀ, ਸਾਨੂੰ ਸਮਝ ਆਉਂਦੀ ਹੈ। ਪਰ ਇੱਕ ਆਦਮੀ ਪਿਛਲੇ ਕਈ ਸਾਲਾਂ ਤੋਂ, ਕਈ ਸਰਕਾਰਾਂ ਆਈਆਂ ਗਈਆਂ, ਉਹ ਰੋਲਾ ਪਾਉਂਦਾ ਰਹਿ ਗਿਆ ਕਿ ਮੈਂ ਦੇਖੋ ਆ 10, ਆ 12, 15, ਹੁਣ 18 ਗੋਲਡ ਮੈਡਲ ਇੰਟਰਨੈਸ਼ਨਲ ਜਿੱਤਣ ਵਾਲਾ ਪੈਰਾ ਕਰਾਟੇ ਦਾ ਇਕਲੌਤਾ ਪਲੇਅਰ, ਉਹਨੂੰ ਲੋਲੀਪੌਪ ਦਿੱਤਾ ਗਿਆ, ਨੌਕਰੀ ਦੇਵਾਂਗੇ, ਨੌਕਰੀ ਦੇਵਾਂਗੇ। ਆ ਫੋਟੋ ਮੇਰੇ ਹੱਥ ਵਿੱਚ ਹੈ, ਇਹ ਜਿਹੜੇ ਹੁਣ ਮੰਤਰੀ ਬਣ ਚੁੱਕੇ ਹੋਏ ਹੈ, ਜਿਹੜੇ ਪਹਿਲਾਂ ਸਪੋਰਟਸ ਮਿਨਿਸਟਰ ਸੀ ਮੀਤ ਹਾਇਰ ਸਾਹਿਬ, ਇਹ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਦੋਸਤ, ਇਹ ਉਦੋਂ ਸਰਕਾਰ ਨਹੀਂ ਸੀ। ਇਹ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਲਿਸ ਵਾਲਿਆਂ ਨਾਲ ਜੂਝਦੇ ਪਏ ਆ। ਇਹਨਾਂ ਦੇ ਨਾਲ ਇਹਨਾਂ ਨੇ ਉਸ ਟਾਈਮ 18 ਪੰਜਾਬ ਦੇ ਖਿਡਾਰੀਆਂ ਨੂੰ ਬੁਲਾਇਆ ਸੀ, ਉਹਨਾਂ 'ਚ ਤਰੁਣ ਸ਼ਰਮਾ ਵੀ ਸੀਗਾ। ਇੱਥੇ ਹੀ ਇਸੀ ਜਗ੍ਹਾ ਤੇ ਪਾਣੀ ਦੀ ਬੁਛਾਰਾਂ, ਡੰਡੇ ਇਹਨਾਂ ਖਿਡਾਰੀਆਂ ਨੇ ਵੀ ਨਾਲ ਮੀਤ ਹਾਇਰ ਸਾਹਿਬ ਦੇ ਖਾਦੇ ਸੀ। ਇੱਥੇ ਮੀਤ ਹਾਇਰ ਸਾਹਿਬ ਨੇ ਐਲਾਨ ਵੀ ਕੀਤਾ ਸੀ ਕਿ ਮੈਂ ਜਦੋਂ ਸਾਡੀ ਸਰਕਾਰ ਆਏਗੀ ਇਹਨਾਂ ਨੌਜਵਾਨਾਂ ਨੂੰ ਨੌਕਰੀ ਦੇਵਾਂਗਾ, ਬਣਦਾ ਹੱਕ ਦੇਵਾਂਗਾ। ਅੱਜ 2 ਸਾਲ ਹੋ ਚੁੱਕੇ ਹੋਏ ਆ ਦੋਸਤ, 2 ਸਾਲ ਤੋਂ ਉੱਤੇ ਹੋ ਗਏ ਹੋਏ ਆ, ਲੇਕਿਨ ਕਿਸੇ ਨੇ ਇਹਨਾਂ ਨੂੰ ਪੁੱਛਿਆ ਤੱਕ ਨਹੀਂ। ਉਲਟਾ ਇਹਨਾਂ ਨੂੰ ਕਈ ਇਨਾਮ ਦੀਆਂ ਆ ਚਿੱਠੀਆਂ ਤੇ ਤਰੁਣ ਨੂੰ ਜਾਰੀ ਕੀਤੀਆਂ ਗਈਆਂ ਕਿ ਤੈਨੂੰ ਅਸੀਂ ਇਨਾਮ ਦੇਵਾਂਗੇ। ਫਿਰ ਚਿੱਠੀਆਂ ਇਹਨਾਂ ਨੂੰ ਜਾਰੀ ਕੀਤੀਆਂ ਗਈਆਂ, ਉਹ ਵੀ ਤਰੁਣ ਦੇ ਕੋਲ ਹੈ ਕਿ ਭਾਈ 7ਵਾਂ ਨੰਬਰ ਪਾਤਾ ਗਿਆ, ਤੈਨੂੰ ਨੌਕਰੀ ਦੇਵਾਂਗੇ। ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕਈ ਵਾਰੀ ਇਹ ਚਿੱਠੀਆਂ ਭੇਜੀਆਂ ਗਈਆਂ। ਜਦੋਂ ਤਰੁਣ ਪਹੁੰਚਦਾ ਸੀ ਉੱਥੇ ਤਾਂ ਨੌਕਰੀ ਦੇਣ ਦੀ ਬਜਾਏ ਉਹਨੂੰ ਕਹਿੰਦੇ ਭਾਈ ਤੂੰ ਇੱਥੇ ਕਰਨ ਕੀ ਆਇਆ, ਤੂੰ ਇੱਥੇ ਕਰਨ ਕੀ ਆਇਆ? ਉਹ ਫਿਰ ਕਿਵੇਂ ਇੱਕ ਖਿਡਾਰੀ ਦਾ, ਜਿੰਦਾ ਪੰਜਾਬ ਦਾ, ਇਸ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੇ ਦਾ ਦਿਲ ਨਹੀਂ ਟੁੱਟੂਗਾ ਤੇ ਉਹ ਨਸ਼ਿਆਂ ਵੱਲ ਨਹੀਂ ਜਾਊਗਾ? ਕਿਵੇਂ ਰੋਕ ਲਓਗੇ ਤੁਸੀਂ? ਆਹ ਹਾਲਾਤ ਹੈ ਪੰਜਾਬ 'ਚ ਖਿਡਾਰੀਆਂ ਦੀ, ਆਹ ਹਾਲਾਤ ਹੈ, ਆਹ ਆਲਮ ਹੈ, ਆਹ ਆਲਮ ਹੈ। ਜੇ ਪੰਜਾਬ ਦੇ ਯੂਥ ਨੂੰ ਵਿਦੇਸ਼ਾਂ ਜਾਣ ਤੋਂ ਰੋਕਣਾ ਚਾਹੁੰਦੇ ਹੋ, ਪੰਜਾਬ ਦਾ ਯੂਥ ਪੰਜਾਬ ਦੀ ਬੈਕਬੋਨ ਹੈ, ਸਿਰਫ ਇਲੈਕਸ਼ਨਾਂ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਕਰਨ ਵਾਲੀ ਚੀਜ਼ ਨਹੀਂ ਹੈ। ਅੱਜ ਪੰਜਾਬ ਜਾ ਕੇ ਦੇਖੋ, ਅੱਜ ਮਹੱਲੇ ਮਹੱਲੇ ਜਾ ਕੇ ਦੇਖੋ ਘਰਾਂ ਨੂੰ ਕਿਵੇਂ ਤਾਲੇ ਲੱਗੇ ਹੋਏ ਆ। ਜੇ ਇੱਕ ਮਹੱਲੇ ਦੇ ਵਿੱਚ 20 ਮਕਾਨ ਆ, 10 ਨੂੰ ਤਾਲੇ ਲੱਗੇ ਹੋਏ ਆ, ਕਿਉਂਕਿ ਪੰਜਾਬ ਦਾ ਨੌਜਵਾਨ ਪੰਜਾਬ 'ਚ ਰਹਿਣਾ ਹੀ ਨਹੀਂ ਚਾਹੁੰਦਾ। ਪੰਜਾਬ ਦੇ ਨੌਜਵਾਨ ਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਉਹ ਭੀਖ ਨਹੀਂ ਮੰਗਦਾ ਸਰਕਾਰੋਂ, ਭੀਖ ਨਹੀਂ ਮੰਗਦਾ ਮੁੰਡਾ, ਆਪਣਾ ਹੱਕ ਬਣਦਾ, ਬਣਦਾ ਹੱਕ। ਪੈਰਾ ਕਰਾਟੇ ਦਾ ਇਕਲੌਤਾ ਪਲੇਅਰ ਹੋਵੇ, ਹਿੰਦੁਸਤਾਨ ਦਾ ਹੋਵੇ, ਔਰ ਪੰਜਾਬ 'ਚ ਇਹੋ ਜਿਹੀ ਹਾਲਤ ਹੋਵੇ, ਜਦੋਂ ਮੈਡਲ ਜਿੱਤ ਕੇ ਜਦੋਂ ਘਰ ਪਰਤੇ ਤਾਂ ਬੱਸ ਤੋਂ ਸਿਰਫ ਉਹਦੇ ਘਰ ਦੇ ਦੋ ਬਹਿਣੇ ਹਾਰ ਲੈ ਕੇ ਖੜੇ ਹੋਣ, ਉਹਦੇ ਸਵਾਗਤ ਲਈ ਕੋਈ ਨਾ ਖੜਿਆ ਹੋਵੇ। ਇਹ ਸ਼ਰਮ ਵਾਲੀ ਗੱਲ ਹੈ ਪੰਜਾਬ ਲਈ, ਪੰਜਾਬੀਅਤ ਲਈ। ਮੈਂ ਫੇਰ ਬੇਨਤੀ ਕਰਾਂਗਾ ਤੁਹਾਡੇ ਸਾਰੇ ਚੈਨਲ ਰਾਹੀਂ ਕਿ ਇਹ ਵੀਡੀਓ ਨੂੰ ਵੀਡੀਓ ਨਾ ਸਮਝਿਓ, ਇਹਨੂੰ ਮੈਕਸੀਮਮ ਸ਼ੇਅਰ ਕਰੋ, ਕਮੈਂਟ ਕਰੋ, ਔਰ ਇਹ ਵੀਡੀਓ ਗੁੰਗੀਆਂ ਬਹਿਰੀਆਂ ਅੰਨੀਆਂ ਸਰਕਾਰਾਂ ਤੱਕ ਪਹੁੰਚਣੀ ਚਾਹੀਦੀ ਹੈ ਔਰ ਤਰੁਣ ਵਰਗੇ ਨੌਜਵਾਨਾਂ ਦਾ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ। ਮੈਂ ਹੀ ਚਾਹੁੰਦਾ,
ਰੋਸ ਕਿਸ ਤਰੀਕੇ ਨਾਲ ਜ਼ਾਹਿਰ ਕੀਤਾ?
ਮੈਂ ਆਪਣਾ ਰੋਸ ਤੁਹਾਡੇ ਸਾਹਮਣੇ ਹੀ ਹੈ ਬਾਈ, ਆ ਤੁਹਾਡੇ ਸਾਹਮਣੇ ਹੀ ਹੈ। ਕਿਸ ਤਰੀਕੇ ਨਾਲ ਜ਼ਾਹਿਰ ਕੀਤਾ ਵਾ, ਦਰਦ ਨਾਲ ਜ਼ਾਹਿਰ ਕੀਤਾ ਵਾ। ਇਹ ਦਰਦ ਹੈ, ਇਹ ਦਰਦ ਹੈ ਪੰਜਾਬ ਦੇ ਨੌਜਵਾਨਾਂ ਲਈ, ਇਹ ਦਰਦ ਹੈ ਜਿਹੜੇ ਪੰਜਾਬ ਦੇ ਨੌਜਵਾਨ ਕਹਿੰਦੇ ਬਾਈ ਅਸੀਂ ਇੱਥੇ ਰਹਿਣਾ ਹੀ ਨਹੀਂ। ਅੱਜ ਪੰਜਾਬ ਦੇ ਵਿੱਚ ਤੁਸੀਂ ਆਪਣੇ ਕੋਠੇ ਤੇ ਖੜ ਕੇ ਦੇਖ ਲਓ, ਤੁਹਾਨੂੰ ਚਿੱਟੇ ਰੰਗ ਦੇ ਬੱਲਬ ਹਰ ਚੌਂਕ 'ਚ, ਘਰ ਦੇ ਕਿਸੇ ਵੀ ਕੋਨੇ 'ਚ, ਕਿਸੇ ਵੀ ਕੋਨੇ 'ਚ ਖੜ ਕੇ ਦੇਖ ਲਿਓ, ਚਿੱਟੇ ਰੰਗ ਦੇ ਬੱਲਬ ਨਜ਼ਰ ਆ ਜਾਣਗੇ ਤੁਹਾਨੂੰ ਪੰਜਾਬ ਦੇ ਹਰ ਚੌਂਕ ਦੇ ਵਿੱਚ। ਕੀ ਆਹ ਦੇਖੋ ਠੇਕਾ ਆ ਗਿਆ। ਜੇ ਪੰਜਾਬ ਦੇ ਹਰ ਚੁਰਾਹੇ 'ਚ ਠੇਕਾ ਖੁੱਲ ਸਕਦਾ ਤਾਂ ਪੰਜਾਬ ਦੇ ਜਿਹੜੇ ਖਿਡਾਰੀ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ, ਉਹ ਨਸ਼ੇ ਵੱਲ ਨਾ ਜਾਣ, ਤਾਂ ਕੀ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦੇਣਾ ਚਾਹੀਦਾ? ਜੇ ਇਹੋ ਜਿਹੇ ਤਰੁਣ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਏਗਾ, ਤਾਂ ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ ਦੋਸਤ, ਪੰਜਾਬ ਦੀ ਜਵਾਨੀਆਂ ਨਸ਼ੇ ਵੱਲ ਨਹੀਂ ਜਾਣਗੀਆਂ, ਉਹ ਖੇਡਾਂ ਨੂੰ ਅਪਣਾਉਣਗੀਆਂ, ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ, ਦੇਸ਼ ਦਾ ਨਾਮ ਰੋਸ਼ਨ ਕਰਨਗੀਆਂ। ਪਰ ਇਹ ਹੋਏਗਾ ਤਾਂ ਹੀ, ਤਾਲੀ ਇੱਕ ਹੱਥ ਨਾਲ ਨਹੀਂ ਵੱਜਦੀ ਦੋਸਤ, ਤਾਲੀ ਦੋ ਹੱਥਾਂ ਨਾਲ ਵੱਜਦੀ ਹੈ। ਜੇ ਸਾਡੇ ਸਿਆਸਤਦਾਨ ਤੇ ਸਾਡੇ ਲੀਡਰ, ਸਾਡੀਆਂ ਸਰਕਾਰੀ ਪਾਰਟੀਆਂ, ਸਾਡੀਆਂ ਜਿੰਨੀਆਂ ਵੀ ਸਿਆਸਤ ਪਾਰਟੀਆਂ ਹੈਗੀਆਂ, ਉਹ ਪੰਜਾਬ ਦੇ ਨੌਜਵਾਨਾਂ ਦਾ, ਖਿਡਾਰੀਆਂ ਦਾ ਸਾਥ ਦੇਣਗੇ।
ਸਰ, ਤੁਸੀਂ ਇੱਥੇ ਬੂਟ ਪਾਲਿਸ਼ ਕਰਾਇਆ, 50 ਰੁਪਏ, 100 ਰੁਪਏ ਤੇ 500, ਕੀ ਮਤਲਬ ਸੀ ਇਹਦਾ?
ਭਾਜੀ, ਜਿਹੜਾ 50 ਰੁਪਏ ਬੂਟ ਪਾਲਿਸ਼ ਤੁਸੀਂ ਦੇਖਿਆ ਉੱਥੇ 50 ਰੁਪਏ ਬੂਟ ਪਾਲਿਸ਼ ਕਰਨ ਵਾਲਾ ਜਿਹੜਾ ਨੌਜਵਾਨ ਬੈਠਾ ਸੀਗਾ, ਉਹ 50 ਰੁਪਏ ਇਸ ਲਈ ਲੈਂਦਾ ਪਿਆ ਸੀਗਾ ਕਿਉਂਕਿ ਉਹ ਪਲੱਸ 2 ਹੈ, ਠੀਕ। 100 ਰੁਪਇਆ ਜਿਹੜਾ ਲੈਂਦਾ ਪਿਆ ਸੀਗਾ, ਉਹ ਗ੍ਰੈਜੂਏਟ ਹੈ, ਬੂਟ ਪਾਲਿਸ਼ ਕਰਦਾ ਪਿਆ। ਤੇ ਜਿਹੜਾ 500 ਰੁਪਇਆ ਲੈਂਦਾ ਪਿਆ ਬਾਈ, 18 ਇੰਟਰਨੈਸ਼ਨਲ ਗੋਲਡ ਮੈਡਲ ਜਿੱਤਣ ਵਾਲਾ ਹਿੰਦੁਸਤਾਨ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਪਲੇਅਰ, 500 ਰੁਪਇਆ ਤਾਂ ਬਣਦਾ ਹੈ ਨਾ ਦੋਸਤ, 500 ਰੁਪਏ ਤਾਂ ਬਣਦਾ ਹੈ ਨਾ ਦੋਸਤ। ਇਸੇ ਲਈ ਉਹ ਬੂਟ ਪਾਲਿਸ਼ਾਂ ਕਰਨ ਤੇ ਮਜਬੂਰ ਆਏ ਪੰਜਾਬ ਦੇ ਨੌਜਵਾਨ।
ਇੱਕ ਪਾਸੇ ਤਾਂ ਪੰਜਾਬ ਸਰਕਾਰ ਖੇਡਾਂ ਕਰਾ ਰਹੀ ਹੈ, ਤੁਸੀਂ ਕਹਿ ਰਹੇ, ਦੂਜੇ ਪਾਸੇ ਜਿਹੜੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰਾ ਨਾਮ ਤਰੁਣ ਸ਼ਰਮਾ, ਮੈਂ ਪੈਰਾ ਕਰਾਟੇ ਦਾ ਖਿਡਾਰੀ ਹਾਂ ਜੀ। ਇੰਡੀਆ ਤੇ ਪੰਜਾਬ ਦਾ ਮੈਂ ਇਕਲੌਤਾ ਖਿਡਾਰੀ ਹਾਂ ਜਿਹਨੇ 18 ਮੈਡਲ ਇਸ ਕੰਟਰੀ ਨੂੰ ਦਿੱਤੇ ਨੇ, ਇਸ ਸਟੇਟ ਦੀ ਝੋਲੀ ਪਾਏ ਨੇ, ਜਿਹ 'ਚੋਂ ਦੋ ਏਸ਼ੀਅਨ ਚੈਂਪੀਅਨਸ਼ਿਪ ਨੇ ਜਿਹੜੀ ਏਸ਼ੀਅਨ ਕੰਟਰੀ 'ਚੋਂ ਰਿਕੋਗਨਾਈਜੇਸ਼ਨ ਨੇ। ਸੋ ਇਹਨਾਂ 'ਚੋਂ ਪਿਛਲੇ ਸਾਲ ਤੋਂ ਹੁਣ ਤੱਕ ਮੇਰੇ ਨਾਲ ਤਿੰਨ ਵਾਰ ਸਰਕਾਰ ਦੇ ਧੱਕਾ ਕਰਿਆ। ਜਦ ਮੈਂ ਏਸ਼ੀਆ 'ਚੋਂ ਖੇਡ ਕੇ ਆਉਂਦਾ ਤਾਂ ਮੈਨੂੰ ਇੱਕ ਲੈਟਰ ਆਉਂਦਾ ਜਿਹਦੇ ਵਿੱਚ ਡਾਇਰੈਕਟਰ ਸਪੋਰਟਸ ਪੰਜਾਬ ਵੱਲੋਂ ਤਿੰਨ ਡਿਪਾਰਟਮੈਂਟ ਨੂੰ ਸਿੱਧਾ ਸਿੱਧਾ ਲਿਖਿਆ ਜਾਂਦਾ ਕਿ ਗੌਰਮੈਂਟ ਦੇ ਅਧੀਨ ਇਸ ਨੂੰ ਕਿਤੇ ਨਾ ਕਿਤੇ ਸਰਕਾਰੀ ਜੋਬ ਲਈ ਐਡਜਸਟ ਕੀਤਾ ਜਾਵੇ। ਅੱਜ ਇੱਕ ਸਾਲ ਹੋ ਗਿਆ, ਉਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਮੇਰਾ ਲੈਟਰ ਕਿੱਥੇ ਹੈ। ਦੂਜਾ, ਇੱਕ ਲਿਸਟ ਨਿਕਲਦੀ ਹੈ ਡਿਪਾਰਟਮੈਂਟ ਆਫ ਸਪੋਰਟਸ ਵੱਲੋਂ, ਆ ਮੈਂ ਕੈਮਰੇ 'ਤੇ ਦਿਖਾ ਦਿੰਦਾ ਤੁਹਾਨੂੰ। ਆ 7ਵੇਂ ਨੰਬਰ 'ਤੇ ਮੇਰਾ ਨਾਮ ਸੀਗਾ ਤਰੁਣ ਸ਼ਰਮਾ। ਇਹ ਲਿਸਟ ਹੈ ਕਰਾਟੇ ਕੋਚ, ਇਹ ਲਿਸਟ ਹੈ ਸਪੋਰਟਸ ਸੁਪਰਵਾਈਜ਼ਰ ਐਂਡ ਕੋਚ ਦੀ ਭਰਤੀ ਨਿਕਲੀ ਸੀ ਦੋ ਇਸੇ ਮਹੀਨੇ, ਤੀਜੇ ਮਹੀਨੇ 'ਚ, ਜਿਹੜੀ ਮੈਂ ਵੀ ਭਰੀ। ਉਹਦੇ ਵਿੱਚ ਲਿਖਿਆ ਗਿਆ ਸੀਗਾ ਕਿ ਤੁਸੀਂ ਐਲੀਜੀਬਲ ਹੋ ਇਸ ਪੋਸਟ ਦੇ ਲਈ, ਸ਼ੁਭਮ, ਇਸ ਪੋਸਟ ਦੇ ਲਈ ਤੁਸੀਂ ਐਲੀਜੀਬਲ ਹੋ। ਹੁਣ ਦੇਖੋ, ਇਹ 'ਚ ਮੈਂ ਤਾਂ ਸਿਲੈਕਸ਼ਨ ਨਹੀਂ ਕਰੀ, ਕਰੀ ਤਾਂ ਗੌਰਮੈਂਟ ਨੇ ਸੀਗੀ। ਤੇ ਹੁਣ ਕੀ ਹੁੰਦਾ, ਜਦ ਹਫਤਾ ਰਹਿ ਜਾਂਦਾ, ਉਹ ਤੋਂ ਬਾਅਦ ਮੇਰਾ ਲਿਸਟ 'ਚੋਂ ਨਾਮ ਕੱਟ ਦਿੱਤਾ ਜਾਂਦਾ। ਸੋ ਮੈਂ ਖੁਦ ਹੈਰਾਨ ਹੋ ਗਿਆ। ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ, ਉਹਨੇ ਸੁਸਾਈਡ ਕਰ ਲੈਣਾ ਸੀ, ਕਿਉਂਕਿ ਗੌਰਮੈਂਟ ਜੋਬ ਦਾ ਸੁਪਨਾ ਅੱਜ ਦੇ ਟਾਈਮ 'ਚ 140 ਕਰੋੜ ਬੰਦੇ ਲੈਂਦੇ ਨੇ ਔਰ ਕੋਈ ਵਿਰਲਾ ਹੁੰਦਾ ਜਿਹੜਾ ਉਹ ਲੈਂਦਾ। ਬਟ ਮੈਂ ਟੁੱਟਿਆ ਨਹੀਂ, ਮੈਂ ਆਪਣਾ ਹੱਕ ਲਊਂਗਾ ਔਰ ਇਸੀ ਪੰਜਾਬ ਸਰਕਾਰ ਤੋਂ ਲਊਂਗਾ।
ਜੀ।
ਬਾਕੀ ਇਹ ਖਿਡਾਰੀ ਨਾ ਆਪਦਾ ਹੱਕ ਮੰਗ ਰਿਹਾ ਜੀ।
ਨਹੀਂ ਨਹੀਂ, ਪਹਿਲਾਂ ਇੱਕ ਮਿੰਟ, ਪਹਿਲਾਂ ਨਾ ਗੱਲ ਕਰ ਲੈਂਦਾ। ਤੁਸੀਂ ਅੱਜ ਤੱਕ ਕਦ ਤੋਂ ਸ਼ੁਰੂ ਕੀਤੀ ਸੀ ਤੇ ਤੁਹਾਡੇ ਘਰ 'ਚ ਕੌਣ ਕੌਣ ਹੈ?
ਮੈਂ ਪੈਰਾਲਾਈਜ਼, ਮੈਨੂੰ 6 ਕੁ ਮਹੀਨੇ ਦਾ ਸੀਗਾ ਪੈਰਾਲਾਈਜ਼ ਹੋ ਗਿਆ ਸੀਗਾ, ਤੇ ਡਾਕਟਰਸ ਵੱਲੋਂ ਮੈਂ 50% ਹੈਂਡੀਕੈਪਟ ਹਾਂ ਤੇ ਮੇਰਾ IQ 75% ਦਾ, 25% ਹੈ ਨਹੀਂ। ਉਹ ਹੁੰਦਾ ਹੀ ਆ ਜਦ ਨਾੜਾਂ ਬਲੋਕ ਹੋ ਜਾਂਦੀਆਂ ਨੇ ਤੇ ਇਹ ਘਟਦਾ ਵੱਧਦਾ ਰਹਿੰਦਾ। ਉਹ ਤੋਂ ਬਾਅਦ ਜਦ ਮੈਂ 6 ਕੁ ਸਾਲ ਦਾ ਹੋਇਆ ਤਾਂ ਮੈਂ ਕਰਾਟੇ 'ਚ ਪੈਰ ਰੱਖੇ। ਅੱਜ ਮੈਂ ਖੁਦ 33 ਸਾਲ ਦਾ, 27 ਸਾਲ ਹੋ ਗਏ ਮੈਨੂੰ ਕਰਾਟੇ ਕਰਦੇ ਨੂੰ, ਔਰ ਮੈਂ ਆਪਣਾ ਬਚਪਨ, ਆਪਣਾ ਜਵਾਨੀ ਪੰਜਾਬ ਤੇ ਇਸ ਦੇਸ਼ ਦੇ ਨਾਮ ਲਾਤੀ, ਔਰ ਅੱਗੇ ਵੀ ਮੈਂ ਇਸ ਪੰਜਾਬ ਦੇ ਨਾਮ ਆਪਣੀ ਜਵਾਨੀ ਲਾ ਦੂੰਗਾ।
ਘਰ 'ਚ ਕੌਣ ਕੌਣ ਹੈਗਾ ਤੁਹਾਡੇ?
ਘਰ 'ਚ ਮੇਰੇ ਮਦਰ ਨੇ, ਮੇਰਾ ਬ੍ਰਦਰ ਆ, ਉਹਦੀ ਵਾਈਫ ਹੈ। ਫਾਦਰ ਸਾਹਿਬ ਵੀ ਅੱਜ ਤੋਂ 2 ਸਾਲ ਪਹਿਲਾਂ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਉਹਨਾਂ ਦੀ ਅੱਖਾਂ 'ਚ ਵੀ ਇੱਕ ਸੁਪਨਾ ਸੀਗਾ ਕਿ ਮੇਰਾ ਬੇਟਾ ਕਿਤੇ ਨਾ ਕਿਤੇ ਗੌਰਮੈਂਟ ਜੋਬ ਜਾਊਗਾ, ਬਟ ਉਹ ਉਹਨਾਂ ਦਾ ਸੁਪਨਾ ਸੁਪਨਾ ਹੀ ਰਹਿ ਗਿਆ। ਮੇਰੇ ਫਾਦਰ ਸਾਹਿਬ ਨੇ ਹਰੇਕ ਸਰਕਾਰੀ ਦੁਆਰੇ ਜਾ ਕੇ ਹੱਥ ਜੋੜੇ, ਬੇਨਤੀ ਕਰੀ ਕਿ ਮੇਰੇ ਬੇਟੇ ਦਾ ਅਪਾਹਜਪਨਾ ਨਾ ਦੇਖਿਆ ਜਾਵੇ, ਉਹਦਾ ਹੁਨਰ ਦੇਖਿਆ ਜਾਵੇ। ਉਹ ਨਸ਼ਿਆਂ ਨੂੰ ਪ੍ਰਮੋਟ ਨਹੀਂ ਕਰਦਾ, ਉਹ ਨਸ਼ੇ ਛੁਡਵਾ ਕੇ ਨੌਜਵਾਨਾਂ ਨੂੰ ਗਰਾਊਂਡ 'ਚ ਲੈ ਕੇ ਆ ਰਿਹਾ, ਬਟ ਉਹਨਾਂ ਦੀ ਕਿਸੇ ਨੇ ਨਹੀਂ ਸੁਣੀ।
ਤੇ ਹੁਣ ਖਰਚਾ ਕਿਵੇਂ ਚੱਲਦਾ ਤੁਹਾਡੇ ਘਰ ਦਾ, ਤੁਸੀਂ ਕੀ ਕਰਦੇ ਹੋ?
ਖਰਚਾ ਮੈਂ ਆਪਣੇ ਭਰਾ 'ਤੇ ਡਿਪੈਂਡ ਆ, ਉਹੀ ਸਬਜ਼ੀ ਦਾ ਫਾਦਰ ਸਾਹਿਬ ਦਾ ਕੰਮ ਕਰਦਾ, ਕਿਉਂਕਿ ਮੈਂ ਹੱਥ ਪੈਰ ਮੇਰੇ ਕੰਮ ਨਹੀਂ ਕਰਦੇ।
ਤੁਹਾਡਾ ਕੁਝ ਬਕਾਇਆ ਵੀ ਸੀਗਾ, ਉਹ ਕਿਤੇ ਸਿੰਗਰ?
ਹਾਂਜੀ, ਮੇਰੇ ਤੇ 12 ਕੁ ਲੱਖ ਦਾ ਕਰਜ਼ਾ ਸੀਗਾ। ਕੁਝ ਕਰਜ਼ਾ NRI ਭਰਾਵਾਂ ਨੇ, ਇੰਡੀਆ ਦੇ ਤੇ ਪੰਜਾਬ ਦੇ ਭਰਾਵਾਂ ਨੇ ਉਹ ਕਰਜ਼ਾ 3 ਕੁ ਲੱਖ ਰੁਪਏ ਦਾ ਉਤਾਰਿਆ। ਉਹ ਤੋਂ ਬਾਅਦ ਮਸੀਹਾ ਬਣ ਕੇ ਆਏ ਸਿੰਗਰ ਕਰਨ ਔਜਲਾ ਜੀ, ਜਿਨ੍ਹਾਂ ਨੇ ਮੇਰੀ 9 ਲੱਖ ਰੁਪਏ ਨਾਲ ਮਦਦ ਕਰੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਸੀ ਉਹ ਚਲੀ ਜਾਂਦੀ ਜੇ ਉਹ ਮਦਦ ਨਾ ਕਰਦੇ। ਸੋ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ, ਤੇ ਦੂਜਾ ਮੈਂ ਸਾਰੇ ਹੀ ਪ੍ਰੈਸ ਮੀਡੀਆ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੇਰੀ ਸੱਚੀ ਆਵਾਜ਼ ਨੂੰ ਲੋਕਾਂ ਤੱਕ ਲੈ ਕੇ ਗਏ ਔਰ ਲੋਕਾਂ ਨੂੰ ਰਿਐਲਿਟੀ ਦਿਖਾਈ।
ਜੀ।
ਖੰਨੇ ਦੇ ਕਈ ਲੀਡਰਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ, ਮੀਟਿੰਗਾਂ ਕੀਤੀਆਂ ਤੇ ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਜੀ ਨਹੀਂ, 2 ਸਾਲ ਹੋ ਗਏ, ਕੋਈ ਨਤੀਜਾ ਨਹੀਂ ਨਿਕਲਿਆ। ਲੈਟਰ ਆ ਜਾਂਦੇ ਆ, ਉਹ ਤੋਂ ਬਾਅਦ ਕੁਝ ਨਹੀਂ ਹੁੰਦਾ ਜੀ।
ਤੇ ਪੰਜਾਬ ਸਰਕਾਰ ਵੱਲੋਂ ਜਿਵੇਂ ਵਾਅਦਾ ਕੀਤਾ ਗਿਆ, ਜਿਹਦੀ ਤਸਵੀਰ ਵੀ ਦਿਖਾਈ ਹੈ ਸਾਬਕਾ ਮੰਤਰੀ ਦੀ, ਕੀ ਵਾਅਦਾ ਕੋਈ ਪੂਰਾ ਨਹੀਂ ਹੋਇਆ?
ਜੀ ਉਹ ਵੀ ਨਹੀਂ ਹੋਇਆ ਜੀ। ਮੈਂ ਇਕੱਲਾ ਖਿਡਾਰੀ ਨਹੀਂ ਆ, ਖਿਡਾਰੀ ਹੋਰ ਵੀ ਨੇ, ਸਾਡੇ ਨਾਲ ਵਾਅਦਾ ਕਰਕੇ ਹੀ ਮੁੱਕਰ ਗਏ।
ਪਰ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ।
ਕੀ ਆਉਣ ਵਾਲੇ ਟਾਈਮ ਸਾਰੇ ਇਕੱਠੇ ਹੋਣਗੇ ਜੀ?
ਦੇਖਦੇ ਹਾਂ, ਜੇ ਤਾਂ ਉਹ ਇਕੱਠੇ ਹੋਣਗੇ ਤਾਂ ਜ਼ਰੂਰ ਹੋਣ, ਬਟ ਮੈਂ ਆਪਣੇ ਵੱਲੋਂ ਮਾਨ ਸਾਹਿਬ ਜੀ ਨੂੰ ਬੇਨਤੀ ਵੀ ਕਰ ਰਿਹਾ ਕਿ ਮਾਨ ਸਾਹਿਬ ਜੀ, ਤੁਸੀਂ ਕਹਿੰਦੇ ਸੀ ਅਸੀਂ ਗਰੀਬ ਤੱਕ ਬੰਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਆਹ ਦੇਖੋ ਮਾਨ ਸਾਹਿਬ, 3 ਵਾਰ ਹੋ ਗਿਆ, ਔਰ ਜੇ ਹੁਣ ਵੀ ਨਾ ਹੋਇਆ ਤਾਂ ਮੈਂ ਤੁਹਾਡੀ ਕੋਠੀ ਦੇ ਅੱਗੇ ਆਊਂਗਾ, ਇਕੱਲਾ ਹੀ ਆਊਂਗਾ, ਹੱਥ ਜੋੜ ਕੇ ਬੇਨਤੀ ਕਰਕੇ ਉੱਤੇ ਬੈਠੂੰਗਾ। ਜੇ ਉਹ ਤੋਂ ਬਾਅਦ ਵੀ ਕੁਝ ਨਹੀਂ ਹੋਇਆ ਤਾਂ ਮੈਂ ਉੱਤੇ ਅਨਸ਼ਨ 'ਤੇ ਬੈਠੂੰਗਾ
ਜੀ। ਤੇ ਅੱਜ ਬੂਟ ਪਾਲਿਸ਼ ਕਰਕੇ ਤੁਸੀਂ ਆਪਣਾ ਰੋਸ ਪ੍ਰਗਟਾਇਆ।
ਜੀ। ਦੇਖੋ, ਅੱਜ ਦਾ ਨੌਜਵਾਨ ਕਿਤੇ ਨਾ ਕਿਤੇ ਭਟਕ ਰਿਹਾ, ਔਰ ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ। ਚਾਹੇ ਮੈਂ ਬੂਟ ਪਾਲਿਸ਼ ਕਰਾਂ, ਚਾਹੇ ਮੈਂ ਰੇਹੜੀ ਲਾਵਾਂ, ਮੈਨੂੰ ਖਾਣ ਨੂੰ ਇੱਥੋਂ ਹੀ ਮਿਲਣਾ, ਮੈਨੂੰ ਮੈਡਲਾਂ ਨੇ ਖਾਣ ਨੂੰ ਨਹੀਂ ਦੇਣਾ। ਮੈਡਲ ਸਿਰਫ ਕੀ ਕਰਦੇ ਆ, ਆਪਣੇ ਦੇਸ਼, ਆਪਣੇ ਪੰਜਾਬ ਦਾ ਨਾਮ ਚੱਕਦੇ ਨੇ, ਲੇਕਿਨ ਪੰਜਾਬ ਦਾ ਵੀ ਹੱਕ ਬਣਦਾ ਸੀ ਕਿ ਮੇਰੇ ਲਈ ਕੁਝ ਕਰਦੇ। ਹਾਲਾਂਕਿ ਮੈਂ ਕੋਈ ਏਡੀ ਬੜੀ ਜੋਬ ਵੀ ਨਹੀਂ ਮੰਗ ਰਿਹਾ। ਤੁਸੀਂ ਮੈਨੂੰ ਪੀਐਨ ਰਖਾ ਦਿਓ, ਮੈਂ ਉਹ ਵੀ ਰਖਾ ਦੂੰਗਾ। ਮੈਂ ਗ੍ਰੈਜੂਏਟ ਪਰਸਨ ਹਾਂ, ਮੈਂ ਬੀ ਲਿਬ ਕਰੀ ਹੋਈ ਹੈ, ਪੂਰੇ ਕੋਰਸ ਕਰੇ ਹੋਏ ਨੇ, ਫਿਰ ਵੀ ਮੈਂ ਜੇ ਤੁਸੀਂ ਮੈਨੂੰ ਪੀਐਨ ਰਖਾਣਾ, ਮੈਂ ਉਹ ਵੀ ਲੱਗਣ ਨੂੰ ਤਿਆਰ ਹਾਂ। ਗੌਰਵ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ, ਔਰ ਸਭ ਉਸ ਤੋਂ ਬਾਅਦ ਪ੍ਰੈਸ ਮੀਡੀਆ ਜਿੰਨੇ ਵੀ ਉਰੇ ਆਏ ਨੇ, ਤੁਹਾਡੇ ਸਾਰੇ ਸੱਜਣਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੇਰੀ ਆਵਾਜ਼ ਨੂੰ ਬੁਲੰਦ ਕਰ ਰਹੇ ਹੋ ਔਰ ਸੁੱਤੀਆਂ ਪਈਆਂ ਸਰਕਾਰਾਂ ਤੱਕ ਤੁਸੀਂ ਮੇਰੀ ਆਵਾਜ਼ ਲੈ ਕੇ ਜਾ ਰਹੇ ਹੋ।
ਸੋ ਮੈਂ ਇੱਕ ਇੰਡੀਆ ਦਾ 18 ਗੋਲਡ, 18 ਮੈਡਲ ਪੈਰਾ ਕਰਾਟੇ 'ਚ ਮੈਂ ਇੱਕੋ ਪੈਰਾ ਕਰਾਟੇ ਦਾ ਖਿਡਾਰੀ ਹਾਂ ਪੂਰੇ ਇੰਡੀਆ, ਜਿਹਨੇ 18 ਮੈਡਲ ਆਪਣੇ ਦੇਸ਼, ਆਪਣੇ ਪੰਜਾਬ ਨੂੰ ਦਿੱਤੇ। ਅਤੇ ਕੁਛ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਆਉਂਦੀ ਹੈ, ਜਿਹਦੇ ਵਿੱਚ ਦਫ਼ਤਰ ਪੰਜਾਬ ਡਾਇਰੈਕਟਰ ਸਪੋਰਟਸ ਵੱਲੋਂ ਤਿੰਨ ਡਿਪਾਰਟਮੈਂਟ 'ਚ ਮਾਰਕ ਕੀਤਾ ਜਾਂਦਾ। ਅੱਜ ਇੱਕ ਸਾਲ ਹੋ ਗਿਆ, ਉਹ ਤਿੰਨੇ ਡਿਪਾਰਟਮੈਂਟਾਂ ਦੇ ਵਿੱਚੋਂ ਮੈਨੂੰ ਕੋਈ ਲੈਟਰ ਨਹੀਂ ਆਇਆ। ਉਹ ਤੋਂ ਬਾਅਦ 2023 ਦੇ ਵਿੱਚ ਸੁਪਰਵਾਈਜ਼ਰ ਅਤੇ ਕੋਚਾਂ ਦੀਆਂ ਭਰਤੀਆਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਲਿਸਟ ਦੇ ਵਿੱਚ ਗੌਰਮੈਂਟ ਜੋਬ ਦੇ ਲਈ ਇੰਟਰਵਿਊ ਦੇ ਲਈ ਨਾਮ ਆ ਗਿਆ ਸੀਗਾ, ਜਿਹੜਾ 7ਵੇਂ ਨੰਬਰ 'ਤੇ ਸੀਗਾ। ਅਤੇ ਕੁਛ ਹੀ ਦਿਨ ਪਹਿਲਾਂ ਜਦ ਮੈਂ ਲਿਸਟ ਚੈੱਕ ਕਰਦਾ, ਉਸ ਲਿਸਟ 'ਚੋਂ ਮੇਰਾ ਨਾਮ ਕੱਟ ਦਿੱਤਾ ਜਾਂਦਾ। ਸੋ ਮੈਂ ਇਹੀ ਉਮੀਦ ਲੈ ਕੇ 5 ਦਿਨ ਤੋਂ ਮੈਂ ਭਟਕ ਰਿਹਾ। ਮੈਂ ਇੰਨਾ ਕੁ ਦੁਖੀ ਹੋਇਆ ਪਿਆ ਕਿ ਮੈਂ ਇਹੋ ਜਿਹਾ ਕੀ ਕਰਤਾ ਪੰਜਾਬ, ਮੈਂ ਕੋਈ ਕ੍ਰਾਈਮ ਕਰਤਾ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਹੈਂਡੀਕੈਪਟ ਹਾਂ, ਇੱਕ ਪੜ੍ਹਿਆ ਲਿਖਿਆ ਨੌਜਵਾਨ ਹਾਂ, ਜਾਂ ਮੇਰਾ ਇਹ ਕਸੂਰ ਹੈ ਕਿ ਮੈਂ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੂੰ ਛੱਡ ਕੇ ਗੇਮਾਂ ਨੂੰ ਪ੍ਰਮੋਟ ਕਰ ਰਿਹਾ। ਸੋ ਮੈਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਸਰਕਾਰ ਮੇਰੇ ਨਾਲ ਇੰਨਾ ਧੱਕਾ ਕਿਉਂ ਨਹੀਂ ਕਰ ਰਹੀ ਹੈ। ਸੋ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ 8 ਦਿਨ ਦਾ ਰਿਮੈਂਟੋ ਦੇਣਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਕਿ ਅਸੀਂ ਗਰੀਬ ਬੰਦੇ ਨਾਲ ਧੱਕਾ ਨਹੀਂ ਹੋਣ ਦਿੰਦੇ, ਮੇਰੇ ਨਾਲ ਮਾਨ ਸਾਹਿਬ ਸਰੇਆਮ 3 ਵਾਰ ਧੱਕਾ ਹੋਇਆ, ਅਤੇ ਜੇ ਤੁਸੀਂ ਮੇਰੀ ਸੁਣਵਾਈ ਨਹੀਂ ਕਰੀ ਤਾਂ ਮੈਂ 8 ਦਿਨ ਬਾਅਦ ਤੁਹਾਡੀ ਕੋਠੀ ਦੇ ਬਾਹਰ ਆ ਕੇ ਹੱਥ ਜੋੜ ਕੇ ਬੇਨਤੀ ਕਰਕੇ ਉੱਥੇ ਬੈਠੂੰਗਾ। ਸੋ ਮੇਰੇ ਵੱਲੋਂ ਇਹ 8 ਦਿਨ ਦਾ ਮੋਮੈਂਟੋ ਦਿੱਤਾ ਜਾ ਰਿਹਾ।
ਧਰਨਾ ਲਗਾਇਆ ਜਾਊ ਉਹਨਾਂ ਦੇ ਘਰ ਦੇ ਬਾਹਰ?
ਨਹੀਂ, ਧਰਨਾ ਨਹੀਂ, ਮੈਂ ਸਿਰਫ ਇੱਕ ਬੇਨਤੀ ਕਰਨ ਜਾਊਂਗਾ। ਜੇ ਉਹ ਬਾਹਰ ਆਉਂਦੇ ਨੇ ਤਾਂ ਠੀਕ ਹੈ, ਨਹੀਂ ਤਾਂ ਮੈਂ ਉੱਥੇ ਅਨਸ਼ਨ 'ਤੇ ਬੈਠੂੰਗਾ।
ਵਿਦੇਸ਼ ਕਿੱਥੇ ਕਿੱਥੇ ਹੋ ਮੈਡਲ?
ਮੈਂ 2 ਵਾਰ ਏਸ਼ੀਅਨ ਚੈਂਪੀਅਨਸ਼ਿਪ 'ਚ ਮੈਡਲ ਲਿਆ ਕੇ ਪੰਜਾਬ ਦੇ ਨਾਮ ਹਿਸਟਰੀ ਬਣਾਈ ਹੈ। ਅੱਜ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ, ਮੈਂ 2 ਵਾਰ ਲੈ ਕੇ ਆਇਆ। ਮੇਰੀ ਇੰਨੀ ਇੱਕ ਰਿਸਪੈਕਟ ਇਹਨਾਂ ਨੇ ਕਰੀ, ਮੈਨੂੰ ਲੈਣ ਲਈ ਕੋਈ ਬੱਸ ਸਟੈਂਡ 'ਤੇ ਉੱਥੇ ਆਇਆ ਨਹੀਂ। ਉਲਟਾ ਮੇਰਾ ਭਰਾ ਹਾਰ ਲੈ ਕੇ ਆ ਜਾਂਦਾ, ਮੈਨੂੰ ਐਕਟਿਵਾ 'ਤੇ ਬਿਠਾ ਕੇ ਘਰੇ ਲੈ ਜਾਂਦਾ। ਇਹ ਪੰਜਾਬ ਸਰਕਾਰ ਦੀ ਹਕੀਕਤ ਹੈ। ਔਰ ਦੂਜੀ ਸਾਈਡ ਇਹ ਕਹਿੰਦੇ ਨੇ ਕਿ ਮੇਰੀ ਗੇਮ ਰਿਕੋਗਨਾਈਜ਼ ਨਹੀਂ ਹੈ। ਮੈਂ ਪਾਲਿਸੀ ਦੇ ਵਿੱਚ 2000 ਜਿਹੜੀ 24-25 ਦੀ ਪਾਲਿਸੀ ਹੈ, ਉਹਦੇ ਅੰਡਰ ਕਰਾਟੇ ਰਿਕੋਗਨਾਈਜ਼ ਹੋ ਚੁੱਕੇ ਨੇ। ਦੂਜਾ, ਜਿਹੜੀ ਮੈਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਖੇਡ ਕੇ ਆਇਆ, ਉਹ ਤਾਂ ਰਿਕੋਗਨਾਈਜ਼ ਸੀਗੀ। ਕਈ ਗੇਮਾਂ ਇਹੋ ਜਿਹੀਆਂ ਨੇ ਜਿਹੜੀ ਓਲੰਪਿਕ ਕੁਆਲੀਫਾਈ ਨਹੀਂ ਕਰਦੀਆਂ, ਜਿਹੜੀ ਰਿਕੋਗਨਾਈਜ਼ ਨਹੀਂ ਹੈ। ਤੁਸੀਂ ਉਹਨਾਂ ਨੂੰ DSP ਲਾ ਦਿੰਦੇ ਹੋ, ਤੁਸੀਂ ਉਹਨਾਂ ਨੂੰ SSP ਲਾ ਦਿੰਦੇ ਹੋ, ਬੜੇ ਬੜੇ ਅਹੁਦੇ 'ਤੇ ਬਿਠਾ ਦਿੰਦੇ ਹੋ। ਕੀ ਗੱਲ, ਮੇਰੀ ਵਾਰ ਨੂੰ ਆ ਕੇ ਨੌਕਰੀਆਂ ਖਤਮ ਹੋ ਜਾਂਦੀਆਂ?
ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਗੇਮਸ ਨੂੰ ਔਰ ਖੇਡਾਂ ਨੂੰ ਪ੍ਰਮੋਟ ਹੀ ਬਹੁਤ ਕਰਦੇ ਹਾਂ।
ਜੀ ਆਹ ਤੁਹਾਡੇ ਅੱਗੇ ਖੜੀ ਹੈ ਖੇਡ। ਹੈਂਡੀਕੈਪਟ ਹੋ ਕੇ, 50% ਡਿਸੇਬਲਡ ਹੋ ਕੇ ਮੈਂ ਇੰਨਾ ਕੁਝ ਕਰਿਆ। ਕਿੱਥੇ ਆ ਖੇਡ? ਆ ਖੜੀ ਆ, ਦੇਖ ਲਓ ਤੁਹਾਡੇ ਅੱਗੇ। ਆਹ ਰਿਐਲਿਟੀ ਦਿਖਾ ਰਿਹਾ। 3 ਲੈਟਰ ਆਉਂਦੇ ਨੇ, ਕੈਸ਼ ਅਵਾਰਡ ਦਿੱਤਾ ਜਾਊਗਾ, ਸਾਰਿਆਂ ਨੂੰ ਮਿਲ ਗਿਆ, ਮੈਨੂੰ ਨਹੀਂ ਮਿਲਿਆ। ਨੌਕਰੀ ਦਿੱਤੀ ਜਾਊਗੀ 2023 ਦੇ ਵਿੱਚ, ਸਾਰਿਆਂ ਨੂੰ ਮਿਲ ਗਈ, ਮੈਨੂੰ ਨਹੀਂ ਮਿਲੀ। ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2 ਸਾਲ ਪਹਿਲੇ, ਉਹ ਵੀ ਇਹੀ ਸੁਪਨਾ ਲੈ ਕੇ ਦੁਨੀਆ ਤੋਂ ਚਲੇ ਗਏ ਕਿ ਮੇਰਾ ਬੇਟਾ ਕਿਸੇ ਨਾ ਕਿਸੇ ਦਿਨ ਸਰਕਾਰੀ ਨੌਕਰੀ ਕਰੂਗਾ।
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਮੇਰੇ ਪਾਪਾ ਹਰੇਕ ਦੁਆਰੇ 'ਤੇ ਜਾ ਕੇ ਹੱਥ ਜੋੜ ਕੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਮੇਰੇ ਬੇਟੇ ਦੀ ਅਪਾਹਿਜ ਨਾ ਦੇਖੋ, ਉਹਦਾ ਹੁਨਰ ਦੇਖੋ, ਉਹ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਕੱਢ ਕੇ ਸਪੋਰਟ ਗਰਾਊਂਡ ਦੇ ਵਿੱਚ ਜੋੜ ਰਿਹਾ। ਪਰ ਸਰਕਾਰਾਂ ਨੇ ਮੇਰੇ ਬਾਪ ਦੀ ਨਹੀਂ ਸੁਣੀ ਔਰ ਉਹ ਅੱਜ ਦੁਨੀਆ ਤੋਂ ਛੱਡ ਕੇ ਚਲੇ ਗਏ।
ਆਸ਼ਵਾਸਨ ਕੀ ਕੀ ਦਿੱਤਾ ਗਿਆ ਸੀ ਉਦੋਂ?
ਕੀ ਕਾਰਨ ਕੀ ਸਮਝਦੇ ਹੋ, ਕਿਉਂ ਐਡਾ ਵਧੀਆ ਪਲੇਅਰ ਹੋ ਤੁਸੀਂ, ਚੈਂਪੀਅਨ ਵੀ ਰਹੇ ਹੋ, ਕਿਉਂ ਕਾਰਨ ਕੀ ਸਮਝਦੇ ਹੋ ਕਿਉਂ
ਬਾਈ ਜੀ, ਜੇ ਇਹ ਗੱਲ ਤੁਸੀਂ ਰਿਪੋਰਟਰ ਭਗਵੰਤ ਮਾਨ ਸਾਹਿਬ ਜਾਂ ਕਿਸੇ ਲੀਡਰ ਨੂੰ ਪੁੱਛੋ ਤਾਂ ਉਹ ਬੈਟਰ ਹੈ, ਕਿਉਂਕਿ ਮੈਂ ਆਪਣੇ ਦੇਸ਼ ਪ੍ਰਤੀ ਸੱਚਾ ਸੁੱਚਾ 18 ਮੈਡਲ ਲੈ ਕੇ ਆਇਆ। ਇਹ ਗੱਲ ਪੁੱਛਣੀ ਹੈ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਉਹ ਤੁਹਾਨੂੰ ਵਧੀਆ ਢੰਗ ਨਾਲ ਦੱਸਣਗੇ।
ਹੁਣ ਤੁਸੀਂ ਕਈ ਵਿਹਲੇ ਹੋ ਜਾਂ ਕੋਈ ਕੰਮ ਕੁਮ ਕਰ ਰਹੇ ਹੋ?
ਮੈਂ ਕੋਈ ਕੰਮ ਨਹੀਂ ਕਰ ਸਕਦਾ ਵੀਰੇ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ, ਮੈਂ ਬੋਲ ਵੀ ਚੱਜ ਨਾਲ ਨਹੀਂ ਸਕਦਾ। ਇਹ ਤਾਂ ਸ਼ੁਕਰ ਹੈ ਮੈਨੂੰ ਪੰਜਾਬ ਦੀ ਜਨਤਾ ਨੇ ਇੰਨਾ ਪਿਆਰ ਦਿੱਤਾ, ਈਵਨ ਇੰਡੀਆ ਦੀ ਤੇ ਬਾਹਰਲੇ NRI ਭਰਾਵਾਂ ਨੇ ਮੈਨੂੰ ਪਿਆਰ ਦਿੱਤਾ। ਉਸ ਹੱਦ ਤੱਕ ਮੇਰਾ ਲੋਨ ਉਹਨਾਂ ਨੇ ਖਤਮ ਕਰਤਾ। ਉਸ ਤੋਂ ਬਾਅਦ ਸਲੂਟ ਹੈ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ 9 ਲੱਖ ਦੀ ਹੈਲਪ ਕੀਤੀ ਤੇ ਮੈਂ ਆਪਣਾ ਘਰ, ਜਿਹੜੀ ਮੇਰੀ ਸਿਰ ਤੋਂ ਛੱਤ ਚਲੀ ਜਾਣੀ ਸੀ, ਉਹ ਉਹਨਾਂ ਨੇ ਬਚਾ ਦਿੱਤੀ।
ਅੱਜ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਕੋਈ ਇਸ ਵਾਰ?
ਹੁਣ ਜਾ ਕੇ ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਊਂਗਾ। ਜੇ ਮੇਰੀ ਮੰਗ ਪੱਤਰ ਨਾ ਸੁਣੀ ਗਈ, ਮੈਂ 8 ਦਿਨ ਬਾਅਦ ਆਪਣੇ CM office ਦੇ ਬਾਹਰ ਬੈਠੂੰਗਾ।